ਤੁਸੀਂ ਆ ਸਕਦੇ ਹੋ ਚੰਡੋਲ 'ਚ ਬਹਿ ਕੇ, ਕਿਸ਼ਤੀ 'ਚ ਬਹਿ ਕੇ ਮੇਲਾ ਇੰਜੋਏ ਕਰ ਸਕਦੇ ਹੋ ਨਾ। ਤੇ ਲਓ ਵੀ, ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਪ੍ਰੋਪਰ ਵਿਊ, ਤੇ ਬਾਕੀ ਤੁਸੀਂ ਮੇਲੇ ਦਾ ਪੂਰਾ ਵਿਊ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਧਰੋਂ ਨਾ ਸਾਰਾ। ਲਓ ਜੀ, ਤੇ ਬਾਕੀ ਆਹ ਵੀ ਹੁਣ ਚੱਲੂਗਾ ਇੱਧਰੋਂ ਨਾ, ਤੁਹਾਨੂੰ ਇੱਧਰੋਂ ਆਪਾਂ ਪੂਰਾ ਵਿਊ ਦਿਖਾਵਾਂਗੇ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਬਰਨਾਲੇ ਤੇ ਇੱਥੇ ਲੱਗਿਆ ਹੋਇਆ ਮੇਲਾ, ਤੁਹਾਨੂੰ ਸਾਰਾ ਹੀ ਮੇਲਾ ਦਿਖਾਵਾਂਗੇ। ਮੇਰੇ ਮਗਰ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰਾ ਮੇਲਾ ਲੱਗਿਆ ਹੋਇਆ। ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਕਿੰਨੀ ਇਹਦੀ ਟਿਕਟ ਹੋਊਗੀ ਤੇ ਕਿਵੇਂ ਦਾ ਸਾਰਾ ਮੇਲਾ ਹੋਊਗਾ, ਤੁਹਾਨੂੰ ਸਾਰਾ ਦਿਖਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹਿਣਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਸਾਹਮਣੇ ਆ ਟਿਕਟ ਘਰ ਤੇ ਇੱਥੋਂ ਜਿਹੜੀ ਟਿਕਟ ਆ ਉਹ ਤੀਹ ਰੁਪਏ ਆ ਤੇ ਟਿਕਟ ਆਪਾਂ ਲੈ ਲਈ ਆ। ਲਓ ਵੀ, ਤੀਹ ਰੁਪਏ ਜਿਹੜੀ ਟਿਕਟ ਆ ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਇਹ ਮੇਲਾ। ਤੇ ਇੱਥੋਂ ਆਪਣੀ ਹੋਊਗੀ ਐਂਟਰੀ ਤੇ ਇੱਥੇ ਤੁਸੀਂ ਟਿਕਟ ਚੈੱਕ ਕਰਾ ਕੇ ਅੰਦਰ ਵੜ ਸਕਦੇ ਹੋ। ਤੇ ਲਓ ਵੀ, ਇੱਥੋਂ ਆਪਾਂ ਟਿਕਟ ਚੈੱਕ ਕਰਾਵਾਂਗੇ ਤੇ ਚੱਲਦੇ ਹਾਂ ਅੰਦਰ ਤੇ ਆਜੋ ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ ਮੇਲਾ। ਲਓ ਵੀ, ਤੇ ਹੁਣ ਚੱਲਦੇ ਹਾਂ ਤੇ ਕੁਝ ਇਸ ਤਰ੍ਹਾਂ ਦਾ ਸਾਰਾ ਤੁਹਾਨੂੰ ਐਂਟਰੀ ਪੁਆਇੰਟ ਮਿਲ ਜੂਗਾ ਦੇਖਣ ਨੂੰ ਸਾਰਾ ਹਨਾ, ਜਿਵੇਂ ਤੁਸੀਂ ਆ ਸਾਰਾ ਦੇਖ ਸਕਦੇ ਹੋ। ਲਓ ਵੀ, ਐਵੇਂ ਦਾ ਤੁਹਾਨੂੰ ਐਂਟਰੀ ਪੁਆਇੰਟ ਸਾਰਾ ਦੇਖਣ ਨੂੰ ਮਿਲ ਜੂ ਤੇ ਤੁਸੀਂ ਬਹੁਤ ਸੋਹਣੀਆਂ ਜਿਵੇਂ ਸੈਲਫੀ ਵਗੈਰਾ ਹਨਾ ਕਰਾ ਸਕਦੇ ਹੋ। ਲਓ ਜੀ, ਤੇ ਬਾਕੀ ਗਾਣੇ ਵਗੈਰਾ ਵੀ ਚੱਲਦੇ ਨੇ ਹਨਾ ਸਾਰੇ। ਤੇ ਇੱਧਰ ਸਾਰੀ ਪਾਰਕਿੰਗ ਆ। ਤੇ ਇਹ ਮੇਲਾ ਸ਼ਹਿਰ ਬਰਨਾਲੇ ਦਾਣਾ ਮੰਡੀ 'ਚ ਲੱਗਿਆ ਹੋਇਆ, ਬੱਸ ਸਟੈਂਡ ਦੇ ਬੈਕ ਸਾਈਡ। ਲਓ ਜੀ, ਇੱਥੋਂ ਹੋ ਗਏ ਆਪਾਂ ਮੇਲੇ 'ਚ ਐਂਟਰ। ਲਓ ਵੀ, ਇੱਕ ਵਾਰ ਤੁਹਾਨੂੰ ਮੈਂ ਵਿਊ ਚੈੱਕ ਕਰਾਦਾ ਮੇਲੇ ਦਾ ਸਾਰਾ ਨਾ। ਲਓ ਵੀ, ਆਹ ਜਿਵੇਂ ਹੈ ਨਾ ਕੁਝ ਇਸ ਤਰ੍ਹਾਂ ਦਾ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂ। ਲਓ ਵੀ, ਤੇ ਕਾਫੀ ਤੁਹਾਨੂੰ ਝੂਲੇ ਵਗੈਰਾ, ਚੰਡੋਲ ਵਗੈਰਾ ਦੇਖਣ ਨੂੰ ਮਿਲ ਜਾਣਗੇ ਤੇ ਕਾਫੀ ਤੁਹਾਨੂੰ ਸਟਾਲਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ ਸਾਰੀਆਂ। ਲਓ ਜੀ, ਇੱਕ ਵਾਰ ਮੈਂ ਤੁਹਾਨੂੰ ਸਾਰਾ ਜਿਹੜਾ ਵਿਊ ਚੈੱਕ ਕਰਾਦਾ ਮੇਲੇ ਦਾ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਮੇਲਾ।
ਲਓ ਜੀ, ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ ਮੇਲਾ। ਤੇ ਆਹ ਹੋ ਗਈ ਜਿਵੇਂ ਬੰਬੇ ਦੀ ਸੁਪਰ ਬੇਲਪੂਰੀ ਹੈ ਨਾ, ਤੇ ਨਾਈਟ ਵੀ ਤੁਸੀਂ ਮੇਲੇ ਦਾ ਸਾਰਾ ਦੇਖ ਸਕਦੇ ਹੋ। ਲਓ ਵੀ, ਤੇ ਬਾਕੀ ਤੁਹਾਨੂੰ ਇੱਥੇ ਬਹੁਤ ਸਾਰੇ ਜਿਹੜੇ ਸਟਾਲ ਨੇ ਦੇਖਣ ਨੂੰ ਮਿਲ ਜਾਣਗੇ, ਤੇ ਬਾਕੀ ਤੁਸੀਂ ਮਿਊਜ਼ਿਕ ਵੀ ਇੰਜੋਏ ਕਰ ਸਕਦੇ ਹੋ, ਤੁਹਾਨੂੰ ਸੁਣਦਾ ਹੋਊਗਾ ਨਾ। ਤੇ ਬਾਕੀ ਇੱਧਰ ਚੱਲਦੇ ਆ, ਤੇ ਤੇ ਇੱਧਰ ਆ ਗਿਆ ਅਮਰੀਕਨ ਬੁੱਟਾ ਹਨਾ, ਆਹ ਸਾਰਾ ਦੇਖ ਸਕਦੇ ਹੋ। ਤੇ ਆ ਗਿਆ ਪਟਾਟੋ। ਲਓ ਜੀ, ਅੱਗੇ ਪੀਜ਼ਾ ਸ਼ਾਪ ਮਿਲ ਜੂ ਤੁਹਾਨੂੰ ਹਨਾ, ਤੇ ਖਾਣ ਦੀਆਂ ਬਹੁਤ ਸਾਰੇ ਤੁਹਾਨੂੰ ਸਟਾਲ ਨੇ ਜਿਹੜੇ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਹੋਮਮੇਡ ਪਾਪੜ ਸਾਰੇ ਹਨਾ, ਇਹ ਸਾਰੇ ਹੋਮਮੇਡ ਹੁੰਦੇ ਨੇ ਸਾਰੇ। ਲਓ ਵੀ, ਤੇ ਬਾਕੀ ਆਹ ਹੋਰ ਅਨਾਰਦਾਨਾ ਹਨਾ, ਹਿੰਗ ਹੋ ਗਈ ਜਿਵੇਂ। ਲਓ ਵੀ, ਆਹ ਸਾਰਾ। ਤੇ ਬਾਕੀ ਇੱਧਰ ਤੁਹਾਨੂੰ ਛੱਲੇ ਵਗੈਰਾ ਮਿਲ ਜਾਣਗੇ। ਲਓ ਜੀ, ਤੁਹਾਨੂੰ ਛੱਲੇ ਵਗੈਰਾ ਮਿਲ ਜਾਣਗੇ ਸਾਰੇ, ਜਿਵੇਂ ਆਹ ਦੇਖੋ ਨਾ। ਲਓ ਵੀ, ਆਹ ਤੁਹਾਨੂੰ ਆਪਣੇ ਘਰ ਵਾਸਤੇ। ਤੇ ਕਾਫੀ ਇਕੱਠ ਆ ਜੇ ਆਪਾਂ ਗੱਲ ਕਰੀਏ। ਤੇ ਇੱਧਰ ਵੀ ਤੁਹਾਨੂੰ ਬਹੁਤ ਸਾਰੇ ਸਟਾਲਾਂ ਨੇ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ ਨਾ। ਤੇ ਇੱਧਰ ਦੇਖੋ ਨਾ, ਇੱਧਰ ਬੱਚੇ ਦੀ ਜਿਵੇਂ ਖੇਡਾਂ ਜਿਵੇਂ ਆਹ ਗੱਡੀਆਂ ਚੱਲਦੀਆਂ ਇੱਧਰ, ਆਹ ਮਿਲ ਜਾਣਗੀਆਂ। ਤੇ ਬਾਕੀ ਤੁਹਾਨੂੰ ਡੋਲ ਵਗੈਰਾ ਦਿਖਾਉਣਾ ਤੇ ਆਹ ਚੱਲਦਾ ਕਿੱਧਰ ਨਾ, ਤੇ ਝੂਲਾ ਤੇ ਇੱਧਰ ਬ੍ਰੇਕ ਡਾਂਸ ਹੋ ਗਿਆ ਤੇ ਆਹ ਬੱਚਿਆਂ ਵਾਸਤੇ ਨਾ। ਆਹ ਦੇਖੋ ਸਾਰਾ ਇੱਧਰ ਬੱਚਿਆਂ ਵਾਲਾ ਨਾ ਸਾਰਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਜਿਵੇਂ ਐਵੇਂ ਦੇ ਤੁਹਾਨੂੰ ਗੱਡੀਆਂ ਵਾਲੇ ਝੂਲੇ ਨਾ ਬਹੁਤ ਸਾਰੇ ਦੇਖਣ ਨੂੰ ਮਿਲ ਜਾਣਗੇ। ਤੇ ਆਹ ਜਹਾਜ਼ ਆ ਗਿਆ ਇੱਧਰ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਚੰਡੋਲ, ਆਹ ਚਲਾਤਾ ਬਾਈ ਨੇ, ਤੁਹਾਨੂੰ ਚੱਲਦਾ ਵੀ ਦਿਖਾ ਦਿੰਦੇ ਆ ਨਾ। ਲਓ ਜੀ, ਤੇ ਬਾਕੀ ਆਹ ਇੱਧਰ ਨਾ, ਤੇ ਆਹ ਝੂਲਾ ਵੀ ਹੈਗਾ ਬਰਨਾਲੇ ਹੀ ਆ ਮੇਲੇ ਤੇ, ਜੇ ਕੋਈ ਇਹਦਾ ਸ਼ੌਕੀਨ ਆ, ਆਹ ਝੂਲਾ ਵੀ ਹੈਗਾ। ਲਓ, ਤੇ ਬਾਕੀ ਮੌਸਮ ਵੀ ਬਹੁਤ ਸੋਹਣਾ, ਉੱਪਰ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ। ਤੇ ਉਹ ਝੂਲੇ ਤੁਹਾਨੂੰ ਆਪਾਂ ਕੋਲੇ ਜਾ ਕੇ ਦਿਖਾਵਾਂਗੇ ਬਿਲਕੁਲ। ਤੇ ਬਾਕੀ ਤੁਹਾਨੂੰ ਸਾਰਾ ਪਹਿਲਾਂ ਦਿਖਾਈਏ। ਤੇ ਜੇ ਆਪਾਂ ਗੱਲ ਕਰੀਏ ਗੇਮਾਂ ਵੀ ਤੁਹਾਨੂੰ ਕਾਫੀ ਇੱਥੇ ਜਿਹੜੀ ਖੇਡਣ ਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਇੱਧਰ ਮੂੰਗਫਲੀ ਵਗੈਰਾ ਹੋ ਗਈ ਜਿਵੇਂ ਹਨਾ।
ਲਓ ਜੀ, ਆਹ ਤੁਹਾਨੂੰ ਇੱਧਰ ਨਾ ਆਹ ਵੀ ਮਿਲ ਜੂਗੀ। ਬਹੁਤ ਸਾਰੇ ਤੁਹਾਨੂੰ ਝੂਲੇ, ਮਤਲਬ ਤਕਰੀਬਨ ਝੂਲੇ ਤੁਹਾਨੂੰ ਆ ਹਨਾ ਸਾਰੇ ਮਿਲ ਜਾਣਗੇ ਦੇਖਣ ਨੂੰ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੇ। ਲਓ ਵੀ, ਇਹ 'ਚ ਵੀ ਤੁਸੀਂ ਬੈਠ ਕੇ ਇੰਜੋਏ ਕਰ ਸਕਦੇ ਹੋ ਮੇਲੇ ਨੂੰ। ਤੇ ਆਹ ਟਿਕਟ ਕਾਊਂਟਰ ਬਣੇ ਨੇ ਸਾਰੇ ਇਹਨਾਂ ਦੇ ਹਨਾ। ਤੇ ਬਾਕੀ ਉਹ ਝੂਲਾ ਵੀ ਹੈਗਾ, ਉਹਦੇ 'ਚ ਕੋਈ ਬੈਠਿਆ ਨਹੀਂ। ਤੇ ਹੁਣ ਮੈਂ ਤੁਹਾਨੂੰ ਇੱਧਰ ਚੰਡੋਲ ਦਿਖਾਉਣਾ, ਤੇ ਬਾਕੀ ਇੱਧਰ ਗੇਮਾਂ ਨੇ ਵੀ ਤੁਹਾਨੂੰ ਸਾਰੀਆਂ ਆਪਾਂ ਦਿਖਾਵਾਂਗੇ। ਤੇ ਪਹਿਲਾਂ ਤੁਹਾਨੂੰ ਆਪਾਂ ਚੰਡੋਲ ਦਾ ਇੱਕ ਵਾਰ ਸਾਰਾ ਵਿਊ ਦੇ ਦਈਏ ਸਾਰਾ। ਲਓ ਜੀ, ਤੇ ਆਹ ਦੇਖੋ ਨਾ, ਤੇ ਆਹ ਛੋਟੀ ਬੱਚਿਆਂ ਵਾਲੀ ਕਿਸ਼ਤੀ ਹੋ ਗਈ ਜਿਵੇਂ ਨਾ। ਲਓ ਜੀ, ਤੇ ਆ ਗਿਆ ਚੰਡੋਲ, ਤੇ ਬਾਈ ਹਜੇ ਬਿਠਾ ਰਿਹਾ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਚੱਲਦਾ। ਤੇ ਕਿਸ਼ਤੀ ਉੱਧਰ ਚੱਲ ਰਹੀ ਆ, ਕਿਸ਼ਤੀ ਤੁਹਾਨੂੰ ਦਿਖਾਉਂਦੇ ਆ ਬਿਲਕੁਲ ਕੋਲੇ ਜਾ ਕੇ। ਲਓ ਵੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਸ਼ਤੀ। ਲਓ ਵੀ, ਤੇ ਇੱਕ ਵਾਰ ਤੁਹਾਨੂੰ ਚੰਡੋਲ ਦਾ ਵਿਊ ਦਵਾਂਗੇ ਆਪਾਂ ਪ੍ਰੋਪਰ ਚੱਲਦੇ ਦਾ ਹਨਾ। ਤੇ ਚੱਲ ਪੈਣ ਦਿਓ ਇੱਕ ਵਾਰ, ਫਿਰ ਤੁਹਾਨੂੰ ਆਪਾਂ ਸਾਰਾ ਚੰਡੋਲ ਦਾ ਜਿਹੜਾ ਵਿਊ ਸਾਰਾ ਦਵਾਂਗੇ। ਲਓ ਜੀ, ਤੇ ਮਤਲਬ ਹਾਂ ਭੂਤ ਬੰਗਲਾ ਵੀ ਹੈਗਾ, ਤੁਹਾਨੂੰ ਭੂਤ ਬੰਗਲਾ ਵੀ ਉੱਧਰ ਕਰਾਉਣੇ ਆ। ਤੇ ਆਹ ਚੱਲਦੀ ਆ ਕਿਸ਼ਤੀ ਇੱਧਰ। ਲਓ ਵੀ, ਤੇ ਇੱਧਰ ਬ੍ਰੇਕ ਡਾਂਸ ਨਾ, ਇੱਧਰ ਕੋਈ ਹੈ ਨਹੀਂ ਹਜੇ, ਤੇ ਆਹ ਬੱਚਿਆਂ ਵਾਸਤੇ ਹੈ ਨਾ। ਲਓ ਜੀ, ਆਹ ਆ ਗਿਆ ਇੱਧਰ ਬ੍ਰੇਕ ਡਾਂਸ, ਤੇ ਆਹ ਹੈਗਾ ਬ੍ਰੇਕ ਡਾਂਸ ਸਾਰਾ ਹਨਾ। ਲਓ ਵੀ, ਤੇ ਇੱਧਰ ਆ ਗਿਆ ਭੂਤ ਬੰਗਲਾ, ਆਹ ਆ ਗਿਆ ਭੂਤ ਬੰਗਲਾ। ਤੇ ਬਾਕੀ ਆਹ ਵੀ ਤੁਹਾਨੂੰ ਇੱਧਰ ਦਿਖਾਉਂਦੇ ਆ ਸਾਰਾ। ਤੇ ਆਹ ਆ ਗਿਆ ਸਮੋਕ ਬਿਸਕੁਟ। ਲਓ ਵੀ, ਤੇ ਬਾਕੀ ਹੁਣ ਚੰਡੋਲ ਦਾ ਤੁਸੀਂ ਵਿਊ ਦੇਖੋ ਸਾਰਾ। ਲਓ ਵੀ, ਹੁਣ ਦੇਖੋ, ਤੇ ਨਾਈਟ ਵਿਊ ਤੁਸੀਂ ਚੈੱਕ ਕਰੋ ਮੇਲੇ ਦਾ। ਤੁਸੀਂ ਆ ਸਕਦੇ ਹੋ ਚੰਡੋਲ 'ਚ ਬਹਿ ਕੇ, ਕਿਸ਼ਤੀ 'ਚ ਬਹਿ ਕੇ ਮੇਲਾ ਇੰਜੋਏ ਕਰ ਸਕਦੇ ਹੋ ਨਾ। ਤੇ ਲਓ ਵੀ, ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਪ੍ਰੋਪਰ ਵਿਊ। ਤੇ ਬਾਕੀ ਤੁਸੀਂ ਮੇਲੇ ਦਾ ਪੂਰਾ ਵਿਊ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਧਰੋਂ ਨਾ ਸਾਰਾ। ਲਓ ਜੀ, ਤੇ ਉੱਧਰ ਚੱਲਦੇ ਆ, ਤੇ ਮੈਂ ਤੁਹਾਨੂੰ ਇੱਕ ਵਾਰ ਚੰਡੋਲ ਚੱਲਦਾ ਦਿਖਾ ਦਾਂ। ਲਓ ਜੀ, ਚੰਡੋਲ ਜਿਹੜਾ ਹੁਣ ਚੱਲ ਪਿਆ, ਤੇ ਦੇਖ ਸਕਦੇ ਹੋ ਤੁਸੀਂ ਚੰਡੋਲ ਦਾ ਵਿਊ। ਲਓ ਜੀ, ਤੇ ਨਾਈਟ ਵਿਊ ਤੁਹਾਨੂੰ ਆਪਾਂ ਬਰਨਾਲੇ ਦੇ ਮੇਲੇ ਦਾ ਦਿਖਾ ਰਹੇ ਹਾਂ।
ਤੇ ਹੁਣ ਇੱਧਰ ਕਿਸ਼ਤੀ 'ਚ ਬੰਦੇ ਬਿਠਾ ਰਹੇ ਨੇ ਅਜੇ, ਤੇ ਬਾਕੀ ਉੱਧਰ ਚੱਲਦੇ ਆ, ਉੱਧਰ ਦਿਖਾਉਂਦੇ ਆ ਤੁਹਾਨੂੰ ਸਾਰਾ। ਤੇ ਆ ਵੀ ਚੱਲ ਪਿਆ ਇੱਧਰ ਹਨਾ। ਲਓ ਵੀ, ਤੇ ਆ ਵੀ ਚੱਲ ਪਿਆ ਇੱਧਰ, ਇਹ 'ਚ ਹਜੇ ਕੋਈ ਬੈਠਿਆ ਤਾਂ ਹੈ ਨਹੀਂ। ਲਓ ਵੀ, ਆ ਵੀ ਚੱਲ ਰਿਹਾ ਨਾ। ਤੇ ਉਹ ਦੂਜੀ ਸਾਈਡ ਬਾਈ ਉਹਨੇ ਬਿਠਾ ਰਹੇ ਨੇ ਬੰਦੇ, ਤੇ ਉਹ ਵੀ ਚੱਲ ਰਿਹਾ ਉੱਧਰ। ਤੇ ਦੋਨੋਂ ਚੱਲਣਗੇ, ਤੁਹਾਨੂੰ ਦੋਨੋਂ ਆਪਾਂ ਚੱਲਦੇ ਦਿਖਾਉਣੇ ਆ। ਲਓ ਵੀ, ਉੱਧਰ ਵੀ ਬਾਈ ਨੇ ਬਿਠਾਤੇ ਨਾ ਉਹਦੇ, ਤੇ ਤੁਹਾਨੂੰ ਉੱਧਰੋਂ ਦਿਖਾਉਣੇ ਆ ਜਾਓ। ਤੇ ਬਾਕੀ ਤੁਸੀਂ ਚੰਡੋਲ ਦਾ ਸਾਰਾ ਵਿਊ ਦੇਖ ਸਕਦੇ ਹੋ। ਲਓ, ਬਾਕੀ ਭੂਤ ਬੰਗਲਾ ਹੋ ਗਿਆ ਜਿਵੇਂ। ਲਓ ਵੀ, ਤੇ ਆਹ ਆ ਗਏ ਸਮੋਕ ਬਿਸਕੁਟ ਹਨਾ। ਤੇ ਇੱਧਰ ਹੈਗਾ ਸੁਪਰ ਡਾ ਡਾਈਗਨ ਟ੍ਰੇਨ, ਟ੍ਰੇਨ ਆ ਗਈ ਸੁਪਰ। ਤੇ ਆਹ ਹੈਗਾ ਭੂਤ ਬੰਗਲਾ। ਲਓ ਜੀ, ਤੇ ਬਾਕੀ ਆਹ ਵੀ ਹੁਣ ਚੱਲੂਗਾ ਇੱਧਰੋਂ ਨਾ, ਤੁਹਾਨੂੰ ਇੱਧਰੋਂ ਆਪਾਂ ਪੂਰਾ ਵਿਊ ਦਿਖਾਵਾਂਗੇ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਉਹ ਦੇਖੋ ਉੱਧਰ, ਤੇ ਆਹ ਦੇਖੋ ਸਾਰਾ ਇੱਧਰ। ਤੇ ਹੁਣ ਚੱਲੂਗਾ ਇਹ ਵੀ, ਤੇ ਰੈਡੀ ਨੇ ਬਸ, ਫਿਰ ਤੁਹਾਨੂੰ ਦਿਖਾਉਣੇ ਆ ਚੱਲਦਾ। ਬਾਕੀ ਆਹ ਚੱਲਦਾ ਇੱਧਰ ਨਾ, ਤੁਸੀਂ ਇਹ 'ਚ ਵੀ ਬੈਠ ਕੇ ਇੰਜੋਏ ਕਰ ਸਕਦੇ ਹੋ ਮੇਲਾ ਪੂਰਾ। ਤੇ ਹਜੇ ਇਹਨੂੰ ਟਾਈਮ ਲੱਗੂਗਾ, ਤੁਹਾਨੂੰ ਦਿਖਾਉਣੇ ਆ ਚੱਲਦਾ। ਤੇ ਆਹ ਹੈਗੀ ਆ ਟ੍ਰੇਨ ਟ੍ਰੇਨ ਡਰੈਗਨ ਟ੍ਰੇਨ। ਲਓ ਜੀ, ਚਲਾਤੀ ਇਹ ਵੀ, ਤੁਸੀਂ ਦੇਖ ਸਕਦੇ, ਇਹ ਵੀ ਚਲਾਤੀ ਬਾਈ ਉਹਨਾਂ ਨੇ। ਲਓ ਵੀ, ਇਹ ਵੀ ਚੱਲ ਪਈ ਆ, ਤੇ ਚੱਲਦੀ ਹਜੇ ਖਾਲੀ ਵੀ ਆ, ਕੋਈ ਬੈਠਿਆ ਨਹੀਂ ਹਜੇ। ਤੇ ਬਾਕੀ ਆਹ ਵੀ ਚਲਾਤਾ। ਲਓ ਵੀ, ਆਹ ਚਲਾਤਾ ਇੱਧਰ, ਤੁਸੀਂ ਦੇਖ ਸਕਦੇ ਹੋ ਸਾਰਾ। ਲਓ ਵੀ, ਹੁਣ ਹੁਣ ਚੈੱਕ ਕਰੋ ਵਿਊ ਸਾਰਾ, ਤੇ ਆਹ ਸਾਰਾ ਚੈੱਕ ਕਰ ਸਕਦੇ ਹੋ। ਲਓ ਵੀ, ਤੇ ਬਾਕੀ ਤੁਸੀਂ ਊਂਠ ਦੀ ਸਵਾਰੀ ਵੀ ਕਰ ਸਕਦੇ ਹੋ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਨਾ, ਤੇ ਊਂਠ ਦੀ ਸਵਾਰੀ ਵੀ ਤੁਸੀਂ ਕਰ ਸਕਦੇ ਹੋ। ਲਓ ਵੀ, ਤੇ ਆਹ ਚੱਲ ਪਿਆ ਜੀ ਇੱਧਰ। ਲਓ ਜੀ, ਆਹ ਚੱਲ ਪਿਆ, ਤੇ ਦੇਖੋ ਨਾ ਕਿੰਨਾ ਤੇਜ਼ ਚੱਲ ਰਿਹਾ ਸਾਰਾ। ਲਓ ਵੀ, ਹੁਣ ਦੇਖੋ ਬੰਦ ਤੇ ਚੱਕਰ ਨਾ। ਲਓ ਜੀ, ਬਾਕੀ ਹੁਣ ਤੁਸੀਂ ਚੰਡੋਲ ਵੀ ਚੱਲਦਾ ਉੱਧਰ। ਤੇ ਹੁਣ ਦੇਖੋ ਤੁਸੀਂ। ਲਓ ਵੀ, ਤੇ ਇਹ ਲੱਗਿਆ ਬਰਨਾਲੇ ਜੀ, ਤੁਸੀਂ ਆ ਕੇ ਦੇਖ ਸਕਦੇ ਹੋ। ਤੇ ਤੀਹ ਰੁਪਏ ਦੀ ਐਂਟਰੀ ਆ ਹਨਾ। ਤੇ ਚੱਲਦੇ ਹਾਂ ਅੱਗੇ, ਹੋਰ ਦਿਖਾਉਂਦੇ ਹਾਂ ਤੁਹਾਨੂੰ। ਤੇ ਕਾਫੀ ਕੁਛ ਤੁਹਾਨੂੰ ਇਹ ਮੇਲੇ 'ਚ ਦੇਖਣ ਨੂੰ ਮਿਲ ਜੂਗਾ। ਤੇ ਆਹ ਜਿਵੇਂ ਟ੍ਰੇਨ ਹੋ ਗਈ ਹੈ ਨਾ, ਰੁਕ ਗਈ ਇਹ। ਤੇ ਆਹ ਵੀ ਤੁਹਾਨੂੰ ਜਿਹੜਾ ਝੂਲਾ ਉਹ ਮਿਲ ਜੂਗਾ। ਤੇ ਆਹ ਦੇਖੋ ਬਾਈ ਹੁਣੀ ਬੈਠੇ ਨੇ ਇਹਦੇ ਵਿੱਚ ਨਾ। ਲਓ ਵੀ, ਤੇ ਆਹ ਦੇਖੋ ਹਨਾ, ਲਓ ਵੀ, ਤੇ ਬੈਠੇ ਨੇ ਨਾ ਬਾਈ ਹੁਣੀ, ਉਹ ਦੇਖੋ। ਤੇ ਆਹ ਵੀ ਚੱਲਦਾ ਇੱਧਰ ਹਨਾ, ਆਹ ਝੂਲਾ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਜਿਵੇਂ ਆਹ ਸਾਰਾ ਦੇਖੋ, ਲਓ ਵੀ। ਤੇ ਆਹ ਝੂਲਾ ਵੀ ਤੁਹਾਨੂੰ ਇਹ ਇੱਥੇ ਦੇਖਣ ਨੂੰ ਮਿਲ ਜੂ, ਇਹ ਵੀ ਤੁਸੀਂ ਬੈਠ ਕੇ ਇਹ ਮੇਲੇ ਨੂੰ ਇੰਜੋਏ ਕਰ ਸਕਦੇ ਹੋ। ਤੇ ਇਹ ਤਾਂ ਚੱਲਦਾ ਹੀ ਆ, ਲਓ ਵੀ। ਤੇ ਆਹ ਇੱਧਰ ਟਿਕਟ ਕਾਊਂਟਰ ਬਣੇ ਹੋਏ ਨੇ ਸਾਰੇ, ਲਓ ਵੀ। ਤੇ ਬਾਕੀ ਚੱਲਦੇ ਆ ਉੱਧਰ ਤੇ ਹੋਰ ਦਿਖਾਉਂਦੇ ਆ। ਤੇ ਬਾਕੀ ਤੁਸੀਂ ਟੈਟੂ ਵਗੈਰਾ ਵੀ ਬਣਾ ਸਕਦੇ ਹੋ ਨਾ ਸਾਰੇ ਆਦੇ ਜਿਵੇਂ, ਲਓ ਵੀ। ਤੇ ਆਹ ਇੱਧਰ ਆ ਨਾ ਬੱਚਿਆਂ ਦੀਆਂ, ਲਓ ਵੀ। ਤੇ ਉਧਰ ਤੁਹਾਨੂੰ ਦਿਖਾਉਂਦੇ ਆ ਗੇਮਾਂ ਵਗੈਰਾ ਹੁਣ ਆਪਾਂ, ਲਓ ਵੀ। ਆਹ ਲਓ ਵੀ, ਆਹ ਤੁਹਾਨੂੰ ਜਿਵੇਂ ਹੈ ਨਾ ਕਲਿੱਪਰ ਵਗੈਰਾ ਹੋ ਗਏ, ਐਵੇਂ ਦਾ ਤੁਹਾਨੂੰ ਸਾਰਾ ਜਿਹੜਾ ਸਮਾਨ ਮਿਲ ਜੂਗਾ, ਲਓ ਜੀ। ਤੇ ਉਸ ਤੋਂ ਅੱਗੇ ਚੱਲਦੇ ਆ ਤੇ ਐਵੇਂ ਦਾ ਤੁਹਾਨੂੰ, ਲਓ ਵੀ। ਤੇ ਲੇਡੀ ਦਾ ਬਹੁਤ ਸਾਰਾ ਸਮਾਨ ਜਿਹੜਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੇਖਣ ਨੂੰ ਮਿਲ ਜੂਗਾ ਨਾ, ਲਓ ਵੀ। ਤੇ ਐਵੇਂ ਦਾ ਸਾਰਾ ਤੁਹਾਨੂੰ ਇਹ ਮੇਲੇ 'ਚ ਜਿਹੜਾ ਦੇਖਣ ਨੂੰ ਮਿਲ ਜੂਗਾ। ਤੇ ਅੱਗੇ ਚੱਲਦੇ ਆ ਹੋਰ, ਅੱਗੇ ਦਿਖਾਉਂਦੇ ਆ ਹੋਰ ਤੁਹਾਨੂੰ। ਤੇ ਆਹ ਕੁਝ ਬੱਚਿਆਂ ਦੀਆਂ ਖੇਡਾਂ ਆ ਗਈਆਂ ਜਿਵੇਂ ਹਨਾ, ਲਓ। ਆਹ ਜਿਵੇਂ ਜਮੈਟਰੀ ਬਾਕਸ ਹੋ ਗਏ ਹਨਾ, ਲਓ। ਆਹ ਕੁਝ ਜਿਵੇਂ ਪੈਨ ਵਗੈਰਾ ਹੋ ਗਏ ਨਾ ਸਾਰੇ ਐਵੇਂ ਦਾ, ਲਓ ਜੀ। ਤੇ ਆਹ ਤੁਹਾਨੂੰ ਆਪਣਾ ਡੇਲੀ ਜਿਵੇਂ ਯੂਜ਼ ਹੋਣ ਵਾਲਾ ਸਮਾਨ ਘਰੇਲੂ ਆ ਨਾ ਆਪਣਾ, ਉਹ ਮਿਲ ਜੂ ਸਾਰਾ। ਜਿਵੇਂ ਆਹ ਟੂਟੀ ਵਾਲਾ ਹੋ ਗਿਆ, ਲਓ ਵੀ। ਆਹ ਸਾਰਾ ਡੇਲੀ ਯੂਜ਼ ਵਾਸਤੇ ਹੈ ਨਾ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਲਓ ਵੀ। ਇਹਦਾ ਕੀ ਪ੍ਰਾਈਜ਼ ਆ? ਇਸਕਾ ਕਿਆ ਪ੍ਰਾਈਜ਼ ਆ ਭਈਆ? ਪੰਜਾਹ ਰੁਪਏ, ਲਓ ਜੀ। ਐਵੇਂ ਹੁੰਦੀ ਆ ਇਹ। ਤੇ ਇਹ ਤੁਹਾਡੇ ਟੂਟੀ ਦਾ ਪ੍ਰੈਸ਼ਰ ਜ਼ਿਆਦਾ ਆ ਨਾ ਤੁਸੀਂ ਉਹ ਚੀਜ਼ ਵਾਸਤੇ ਇਹ, ਲਓ ਵੀ। ਤੇ ਬਾਕੀ ਆਹ ਤੁਹਾਨੂੰ ਐਵੇਂ ਦਾ ਬਹੁਤ ਸਾਰਾ ਦੇਖਣ ਨੂੰ ਮਿਲ ਜੂ ਨਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਲਓ ਜੀ। ਆਪਣੇ ਘਰ ਨੂੰ ਸੋਹਣਾ ਬਣਾਉਣ ਵਾਸਤੇ ਜਾਂ ਘਰੇ ਕੁਛ ਟੰਗਣ ਵਾਸਤੇ ਡਿਜ਼ਾਈਨਦਾਰ ਚੀਜ਼ਾਂ, ਤੇ ਦੋ ਕੰਮ ਲੈ ਜਾਣਗੇ ਇਹ ਤੋਂ। ਤੇ ਇਹਦੇ ਨਾਲ ਮਤਲਬ ਵੀ ਤੁਸੀਂ ਆਪਣੇ ਘਰੇ ਇੱਕ ਸੋਹਣੀ ਚੀਜ਼ ਵੀ ਟੰਗ ਸਕਦੇ ਹੋ। ਤੇ ਬਾਕੀ ਲਓ ਵੀ ਐਵੇਂ ਦੇ ਸਾਰੇ ਹਨਾ। ਤੇ ਆਹ ਮਿਰਰ ਹੋ ਗਿਆ ਇੱਧਰ, ਲਓ ਵੀ। ਤੇ ਆਹ ਤੁਹਾਨੂੰ ਮਿਰਰ ਮਿਲ ਜੂ ਨਾ ਸਾਰਾ, ਲਓ ਵੀ। ਤੇ ਬਾਕੀ ਹੋਰ ਵੀ ਕਾਫੀ ਕੁਛ ਤੁਹਾਨੂੰ ਦੇਖਣ ਨੂੰ ਮਿਲ ਜੂ, ਜਿਵੇਂ ਆਹ ਦੇਖ ਸਕਦੇ ਹੋ ਨਾ, ਲਓ ਵੀ। ਤੇ ਆਹ ਟਾਈਮ ਪੀਸ ਹੋ ਗਿਆ ਇੱਧਰ। ਤੇ ਬਾਕੀ ਆਹ ਦੇਖੋ ਇੱਧਰ, ਲਓ ਵੀ, ਪਾਪੜ ਵਗੈਰਾ ਹੋ ਗਏ ਜਿਵੇਂ। ਤੇ ਲਓ ਵੀ, ਤੇ ਬਾਈ ਬਣਾ ਕੇ ਦਿਖਾ ਰਿਹਾ ਉਰੇ ਸਾਰਾ ਨਾ, ਉਹ ਬਣਾਉਣ ਲੱਗਿਆ ਆ। ਕਿੰਨੇ ਮਿੰਟ 'ਚ ਤਿਆਰ ਹੁੰਦਾ ਬਾਈ ਇਹ?
कितनी देर में? बीस सेकंड में हो जाएगा ये।
ਵੀਹ ਸੈਕਿੰਡ। ਤੇ ਵੀਹ ਸੈਕਿੰਡ ਚ ਲਓ ਵੀ ਐਵੇਂ ਬਣ ਜਾਂਦਾ ਸਾਰਾ, ਤੇ ਦੇਖ ਸਕਦੇ ਹੋ ਨਾ।
ਲਓ ਵੀ, ਤੇ ਉੱਧਰ ਬਾਈ ਰੱਖ ਰਿਹਾ ਤਿਆਰ ਕਰਕੇ ਨਾ। ਲਓ ਵੀ, ਤੇ ਅੱਗੇ ਚੱਲਦੇ ਹਾਂ। ਤੇ ਬਾਕੀ ਇੱਥੇ ਤੁਹਾਨੂੰ ਖਾਣ ਪੀਣ ਨੂੰ ਕਾਫੀ ਕੁਛ ਮਿਲ ਜੂ, ਜਿਵੇਂ ਆਹ ਦੇਖੋ ਨਾ ਪਾਓ ਭਾਜੀ ਹੋ ਗਈ, ਤੇ ਬਾਕੀ ਹੋਰ ਵੀ ਕਾਫੀ ਕੁਛ ਤੁਹਾਨੂੰ ਜਿਹੜਾ ਦੇਖਣ ਨੂੰ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰੋਂ ਐਗਜ਼ਿਟ ਆ, ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਹੋਰ। ਤੇ ਬਾਕੀ ਤੁਹਾਨੂੰ ਐਵੇਂ ਦੀਆਂ ਬਹੁਤ ਸਾਰੀਆਂ ਜਿਹੜੀ ਸਟਾਲਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ ਹਨਾ। ਲਓ ਵੀ, ਜਿਵੇਂ ਆਹ ਚੂੜੀਆਂ ਵਗੈਰਾ ਹੋ ਗਈਆਂ ਹਨਾ, ਐਨਕਾਂ ਹੋ ਗਈਆਂ। ਲਓ ਐਨਕਾਂ ਹੋ ਗਈਆਂ, ਜਿਵੇਂ ਇੱਧਰ ਆਹ ਚੂੜੀਆਂ ਪਈਆਂ ਨੇ ਤੇ ਆਹ ਐਨਕਾਂ ਪਈਆਂ ਨੇ ਜਿਵੇਂ। ਲਓ ਤੇ ਅੱਗੇ ਚੱਲਦੇ ਹਾਂ, ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਪਾਂ ਗੇਮਾਂ। ਤੇ ਇੱਥੇ ਆ ਚਾਟ ਵਾਲੇ ਆ ਗਏ ਹਨਾ ਸਾਰੇ, ਬਰਗਰ, ਲਓ ਵੀ, ਨਿਊਡਲ, ਗੋਲ ਗੱਪੇ, ਦਹੀਂ ਭੱਲੇ, ਛੋਲੇ ਭਟੂਰੇ, ਚਾਟ ਪਕੌੜਾ, ਤੁਹਾਨੂੰ ਸਾਰਾ ਜਿਹੜਾ ਦੇਖਣ ਨੂੰ ਮਿਲ ਜੂਗਾ ਨਾ, ਖਾ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਲਓ ਵੀ, ਇੱਧਰ ਨਿਸ਼ਾਨਾ ਲਾਉਣਾ ਹੁੰਦਾ ਨਾ ਸਾਰਾ, ਸ਼ੂਟਿੰਗ ਵਾਲਾ ਹੋ ਗਿਆ ਜਿਵੇਂ। ਲਓ ਵੀ, ਤੇ ਬਾਕੀ ਅੱਗੇ ਦਿਖਾਉਂਦੇ ਆ ਹੋਰ। ਤੇ ਆਹ ਰਿੰਗ ਪਾਉਣੀ ਹੁੰਦੀ ਆ ਨਾ, ਇਹ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਇਹ ਹਰੇਕ ਮੇਲੇ 'ਚ ਹੀ ਹੁੰਦੀ ਆ ਚੀਜ਼, ਠੀਕ ਹੈ। ਰਿੰਗ ਪੈ ਗਈ ਹੈ ਨਾ, ਉਹ ਚੀਜ਼ ਮਿਲ ਜਾਣੀ ਆ। ਤੇ ਜਿਵੇਂ ਉਹ ਸਾਹਮਣੇ ਦੱਸਿਆ ਵੀ ਹੋਇਆ ਸਾਰਾ ਨਾ। ਲਓ ਵੀ, ਤੇ ਅੱਗੇ ਚੱਲਦੇ ਆ। ਲਓ ਵੀ, ਤੇ ਇਹ ਸਾਰੀਆਂ ਐਵੇਂ ਦੀਆਂ ਸਾਰੀਆਂ ਇੱਥੇ ਤੁਹਾਨੂੰ ਗੇਮਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਲਓ, ਇਹ ਰਿੰਗ ਪਾਉਣੀ ਹੁੰਦੀ ਹੈ ਨਾ। ਤੇ ਅੱਗੇ ਆ ਗਈ ਗਲਾਸ ਵਾਲੀ, ਤੇ ਆ ਬਾਈ ਹੁਣ ਸਿੱਟਣ ਲੱਗੇ ਨੇ ਗਲਾਸ। ਲਓ ਵੀ, ਲਓ ਵੀ, ਉਹ ਗਲਾਸ ਸਿੱਟਣੇ ਹੁੰਦੇ ਆ ਨਾ, ਤੇ ਉਹ ਗਲਾਸ, ਲਓ ਵੀ, ਤੇ ਉਹ ਬਾਈ ਸਿੱਟੂਗਾ, ਦੇਖਦੇ ਆ। ਆਹ ਦੇਖੋ ਨਾ, ਲਓ, ਦੇਖਦੇ ਆ ਕੀ ਬਣਦਾ। ਲਓ ਵੀ, ਦੇਖਦੇ ਆ ਕੀ ਬਣਦਾ ਨਾ। ਲੈ ਵੀ ਨਹੀਂ। ਤੇ ਬਾਕੀ ਆਹ ਇੱਧਰ ਤੁਸੀਂ ਨਿਸ਼ਾਨਾ ਲਾਉਣਾ ਹਨਾ। ਲਓ ਵੀ, ਤੇ ਆਹ ਹੁੰਦਾ ਬੋਲ ਵਾਲਾ ਹਨਾ। ਤੇ ਬੋਲ ਦੇ ਮੰਨ ਲਾ ਤੁਸੀਂ ਜਿੰਨਾ ਨੰਬਰ ਤੁਹਾਡਾ ਸਹੀ ਆ ਗਿਆ ਤੇ ਛੇ ਬਾਲਾਂ ਮਿਲਦੀਆਂ ਹੁੰਦੀਆਂ ਨੇ, ਉਹ ਤੁਹਾਨੂੰ ਜਿਹੜਾ ਸਾਹਮਣੇ ਨਾਮ ਪਏ ਨੇ ਉਹ ਮਿਲ ਜਾਣਗੇ। ਜਿਵੇਂ ਸਾਹਮਣੇ ਬੱਤੀ ਦੇ ਤੁਹਾਨੂੰ ਆਹ ਮਿਲ ਜੂ ਹਨਾ। ਲਓ ਵੀ, ਤੇ ਆਹ ਸਾਰਾ ਹੁੰਦਾ। ਲਓ ਵੀ, ਛੇ ਬਾਲਾਂ ਹੁੰਦੀਆਂ ਨੇ, ਤੇ ਆਹ ਤੁਸੀਂ ਛੇ ਬਾਲਾਂ ਪਾਉਣੀਆਂ ਹੁੰਦੀਆਂ ਨੇ, ਜਿਹੜਾ ਵੀ ਤੁਹਾਡਾ ਨੰਬਰ ਹੈ ਜੋ ਟੋਟਲ ਆ ਗਿਆ ਜਿਵੇਂ ਹਨਾ। ਜਿਵੇਂ ਆਹ ਮੰਨ ਲਓ ਨੰਬਰ ਆ ਗਿਆ, ਮੰਨ ਲਓ ਇੱਕ ਵਾਰ 'ਚ ਤਿੰਨ ਆ ਗਿਆ ਤੇ ਦੂਜੀ 'ਚ ਚਾਰ ਆ ਗਿਆ ਤਾਂ ਸੱਤ ਹੋ ਗਿਆ, ਜਿਹੜਾ ਸੱਤ ਤੇ ਹੋਊਗਾ ਉਹ ਮਿਲ ਜੂ। ਜਿਵੇਂ ਇੱਥੇ ਬਾਰਾਂ, ਜਿਵੇਂ ਬਾਰਾਂ ਤੁਹਾਡਾ ਟੋਟਲ ਹੋ ਗਿਆ ਕਰਕੇ ਤਾਂ ਇਹ ਤੁਸੀਂ ਤੁਹਾਨੂੰ ਆਹ ਇਨਾਮ ਮਿਲ ਜਾਣਗੇ ਸਾਰੇ। ਲਓ ਵੀ, ਤੇ ਆਹ ਵੀ ਤੁਹਾਨੂੰ ਬੱਚਿਆਂ ਵਾਲਾ ਹਨਾ। ਲਓ ਵੀ, ਆਹ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਤੁਹਾਨੂੰ ਇੱਥੇ ਬੱਚਿਆਂ ਵਾਸਤੇ ਜਿਹੜੀ ਇਹ ਚੀਜ਼ ਦੇਖਣ ਨੂੰ ਮਿਲ ਜੂਗੀ ਸਾਰੀ। ਤੇ ਕੁਝ ਐਵੇਂ ਦਾ ਸਾਰਾ ਇਹ ਮੇਲਾ। ਤੇ ਬਾਕੀ ਤੁਸੀਂ ਊਂਠ ਦੀ ਸਵਾਰੀਆਂ ਪਹਿਲਾਂ ਦੱਸਤਾ ਕਰ ਸਕਦੇ ਹੋ ਸਾਰੀ ਹਨਾ। ਲਓ ਵੀ, ਤੇ ਆਹ ਹੁਣ ਚੱਲਦਾ ਚੰਡੋਲ।
ਲਓ ਜੀ, ਚੰਡੋਲ ਚੱਲ ਰਿਹਾ ਤੇ ਨਾਲ ਚੱਲ ਰਹੀ ਹੈ ਕਿਸ਼ਤੀ, ਤੇ ਇੱਧਰ ਵੀ ਆਹ ਝੂਲਾ ਚੱਲ ਰਿਹਾ। ਲਓ ਵੀ, ਆਹ ਦੇਖੋ ਸਾਰਾ ਹਨਾ। ਤੇ ਊਂਟ ਦੀ, ਲਓ ਵੀ ਊਂਟ ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਣੇ ਕੋਲੇ ਹੀ ਲੰਘਿਆ। ਲਓ ਵੀ, ਤੇ ਲਓ ਵੀ ਹੁਣ ਚੱਲ ਰਹੀ ਆ ਕਿਸ਼ਤੀ ਨਾਲੇ ਚੰਡੋਲ। ਹੁਣ ਮੈਂ ਤੁਹਾਨੂੰ ਇੱਧਰੋਂ ਵਿਊ ਦਿਖਾਉਣਾ ਦੋਨਾਂ ਚੀਜ਼ਾਂ ਦਾ ਇਕੱਠਾ। ਤੇ ਲਓ ਵੀ, ਤੇ ਐਵੇਂ ਦਾ ਕੁਛ ਸਾਰਾ ਇਹ ਮੇਲਾ ਸੀ ਤੇ ਜਿਹੜਾ ਤੁਹਾਨੂੰ ਆਪਾਂ ਦਿਖਾਇਆ। ਤੇ ਆਹ ਤੁਹਾਨੂੰ ਝੂਲੇ ਵੀ ਦੇਖਣ ਨੂੰ ਮਿਲ ਜਾਣਗੇ ਜਿਹੜੇ ਤੁਹਾਨੂੰ ਆਪਾਂ ਦਿਖਾਇਆ ਸਾਰੇ ਵੀਡੀਓ ਦੇ ਵਿੱਚ ਹਨਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਦੇਖੋ ਸਾਰਾ ਹਨਾ ਇੱਧਰੋਂ। ਲਓ ਵੀ, ਲਓ ਵੀ ਆਪਾਂ ਤੁਹਾਨੂੰ ਦਿਖਾਇਆ ਸਾਰਾ ਬਰਨਾਲੇ ਦਾ ਮੇਲਾ ਤੇ ਚੱਲਦੇ ਹਾਂ ਹੁਣ ਇੱਧਰ। ਤੇ ਆਹ ਤੁਹਾਨੂੰ ਬੱਚਿਆਂ ਵਾਸਤੇ ਬਹੁਤ ਸਾਰੀਆਂ ਜਿਹੜੀ ਐਕਟੀਵਿਟੀ ਉਹ ਵੀ ਇਹ ਮੇਲੇ 'ਚ ਦੇਖਣ ਨੂੰ ਮਿਲ ਜੂ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰਾ ਹਨਾ। ਤੇ ਜਿਵੇਂ ਝੂਲੇ ਵਗੈਰਾ ਤੁਹਾਨੂੰ ਸਾਰੇ ਆਪਾਂ ਦਿਖਾਇਆ, ਤੁਹਾਨੂੰ ਇੱਕ ਵਾਰ ਮੇਲੇ ਦਾ ਪੂਰਾ ਵਿਊ ਦੇ ਦਿੰਦਾ ਸਾਰਾ ਹਨਾ। ਲਓ ਵੀ, ਲਓ ਵੀ ਆਹ ਦੇਖ ਸਕਦੇ ਹੋ ਸਾਰਾ ਨਾ। ਤੇ ਐਵੇਂ ਦਾ ਕੁਛ ਸਾਰਾ ਇਹ ਮੇਲਾ ਸੀ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਸ਼ਹਿਰ ਬਰਨਾਲੇ ਦਾ। ਉਮੀਦ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋ। ਜੇ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਬਾਕੀ ਹੋਰ ਤੁਹਾਨੂੰ ਅੱਗੇ ਨਾ, ਤੇ ਆਹ ਲਓ ਨਾ ਸਾਰੀਆਂ ਐਵੇਂ ਤੁਹਾਨੂੰ ਬਹੁਤ ਸਾਰੇ ਸਟਾਲਾਂ ਨੇ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ, ਤੇ ਬਹੁਤ ਇਕੱਠ ਆ, ਤੁਸੀਂ ਦੇਖ ਸਕਦੇ ਹੋ ਨਾ ਸਟਾਲਾਂ ਦੇ ਉੱਪਰ। ਤੁਸੀਂ ਆ ਕੇ ਵਿਜ਼ਿਟ ਕਰਕੇ ਵੀ ਲੈ ਸਕਦੇ। ਵੈਸੇ ਤਾਂ ਮੇਲਾ ਚੱਲੂਗਾ ਕਾਫੀ ਦਿਨ ਹਨਾ, ਤੇ ਐਗਜ਼ੈਕਟ ਮੈਨੂੰ ਤਰੀਕ ਨਹੀਂ ਪਤਾ ਹੈਗਾ, ਬਟ ਚੱਲੂਗਾ ਕਹਿੰਦੇ। ਲਓ ਜੀ, ਤੇ ਅਮਰੀਕਨ ਬੁੱਟਾ ਹਨਾ। ਲਓ ਜੀ,
ਕਿਹੜਾ ਆਪਣਾ YouTube channel ਕਿਹੜਾ ਗਾ?
ਤੇ ਲਓ ਜੀ ਤੁਹਾਨੂੰ ਆਪਾਂ ਤਕਰੀਬਨ ਸਾਰਾ ਇਹ ਇੱਧਰ ਆ ਗਈ ਪੀਜ਼ਾ ਸ਼ਾਪ, ਤੇ ਆਹ ਆ ਗਈ ਪੀਜ਼ਾ ਸ਼ਾਪ। ਲਓ ਜੀ, ਤੇ ਆਪਾਂ ਤੁਹਾਨੂੰ ਤਕਰੀਬਨ ਸਾਰਾ ਇਹ ਜਿਹੜਾ ਮੇਲਾ ਉਹ ਦਿਖਾਇਆ। ਲਓ ਜੀ, ਤੇ ਲਓ ਜੀ, ਤੇ ਚੱਲਦੇ ਹਾਂ ਅੱਗੇ, ਆਹ ਦਿਖਾਉਂਦੇ ਹਾਂ ਤੁਹਾਨੂੰ ਹਨਾ। ਤੇ ਜਿਵੇਂ ਪਲੇਟਾਂ ਵਗੈਰਾ ਹੋ ਗਈਆਂ, ਤੇ ਆਹ ਲਓ ਸਾਰੀਆਂ, ਇਹ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ। ਲਓ ਵੀ, ਇਹ ਕਿਸ ਚੀਜ਼ ਕੀ ਹੋਤੀ ਹੈ?
ये मोमोज, फ्रेंच फ्राइज,
ਓਕੇ, किस चीज़ की बनी होती है ये?
ये मेलामाइन की बनी।
मेलामाइंड, ये क्या चीज़ होती है?
ये मेलामाइन माइक्रो शेप, इनमें ओपन माइक्रो में किसी भी चीज़ में चल जाता है।
ओके ਓਕੇ। ਲਓ ਵੀ ਐਵੇਂ ਦੀ ਹੈ ਨਾ ਪਲੇਟਾਂ। ਇਹ ਪਲਾਸਟਿਕ ਤਾਂ ਨਹੀਂ ਹੁੰਦੀ?
नहीं, मेलामाइन का ही होता है।
ਮੇਲਾਮਾਈਨ ਦੀ, ਸਾਰੇ ਮੇਲਾਮਾਈਨ ਦੇ ਹੈ। ਲਓ ਵੀ ਐਵੇਂ ਤੈਨੂੰ ਮਿਲ ਜੂ ਨਾ। ਜਿਵੇਂ ਇਸਕਾ ਕੀ ਪ੍ਰਾਈਸ ਹੈ ਇਸਕਾ?
ये एक सौ बीस रुपये का है।
ਇੱਕ ਸੌ ਵੀਹ ਰੁਪਏ ਦਾ। ਲਓ ਵੀ ਆਹ ਸਾਰੇ ਤੁਹਾਨੂੰ ਇਹਨੂੰ ਐਵੇਂ ਦੇ ਆਪਣੇ ਮਿਲ ਜਾਣਗੇ ਨਾ ਜਿਵੇਂ। ਲਓ ਵੀ, ਤੇ ਇਹ ਜੇ ਤੁਸੀਂ ਮੰਨ ਲਓ ਫਿਰ ਪਾ ਕੇ ਖਾਣਾ ਖਾ ਸਕਦੇ ਹੋ ਆਰਾਮ ਨਾਲ। ਇਹ ਪਲਾਸਟਿਕ ਨਹੀਂ ਹੈਗਾ ਇਹ, ਬਾਈ ਨੇ ਦੱਸਿਆ ਪਤਾ ਨਹੀਂ ਕੀ ਕਹਿੰਦਾ ਵੀ ਉਹਦਾ ਇਹ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ, ਕੋਈ ਚੱਕਰ ਨਹੀਂ ਐਡਾ। ਤੇ ਇਹਦਾ ਪਲਾਸਟਿਕ ਹੋਊ ਕਿ ਨਹੀਂ? ਇਹ ਪਲਾਸਟਿਕ ਹੈ, ਇਹ ਵੀ ਮੇਲਾਮਾਈਨ ਹੈ, ਇਹ ਵੀ ਮੇਲਾਮਾਈਨ ਆ ਵੀ ਐਵੇਂ ਤੁਹਾਨੂੰ।
ये भी मेलामाइन।
ਲਓ ਲਓ ਵੀ ਐਵੇਂ। ਠੀਕ ਆ, ਠੀਕ ਆ।
ਲਓ ਜੀ,
ਕਿੰਨੇ ਕਿੰਨੇ ਦੇ?
ਸੱਠ ਰੁਪਏ ਦਾ ਜੀ।
ਸੌ ਰੁਪਏ ਜਿਹੜਾ ਮਰਜ਼ੀ।
ਤੇ ਲਓ ਜੀ, ਤੇ ਆ ਪਲੇਟਾਂ ਮਿਲ ਗਈਆਂ ਸਾਰੀਆਂ ਹਨਾ, ਮਤਲਬ ਪਲਾਸਟਿਕ ਨਹੀਂ ਹੈਗਾ ਇਹ। ਇਹ ਕਿੰਨੇ ਦੀ ਪਲੇਟ ਆ? ਸੱਠ ਰੁਪਏ ਦੀ। ਤੇ ਜਿਹੜੀ ਮਰਜ਼ੀ ਸੱਠ ਰੁਪਏ ਦੀ ਆ। ਲਓ ਵੀ, ਜਿਹੜੀ ਮਰਜ਼ੀ ਲੈ ਲਓ, ਸੱਠ ਰੁਪਏ ਦੀ ਆ। ਕੌਲੀਆਂ ਵਗੈਰਾ ਹੋ ਗਈਆਂ ਜਿਵੇਂ ਸਾਰੀਆਂ। ਤੇ ਤੇ ਬਾਕੀ ਕਿਵੇਂ ਦਾ ਤੁਹਾਨੂੰ ਇਹ ਮੇਲਾ ਲੱਗਿਆ ਸਾਰਾ ਨਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਤੁਹਾਨੂੰ ਤਕਰੀਬਨ ਸਾਰਾ ਦਿਖਾਤਾ। ਲਓ ਤੇ ਲਓ ਵੀ ਤੁਸੀਂ ਇੱਧਰ ਨਾ ਲਓ ਜੀ, ਤੇ ਬਾਕੀ ਆਪਾਂ ਤੁਹਾਨੂੰ ਤਕਰੀਬਨ ਸਾਰਾ ਇਹ ਮੇਲਾ ਜਿਹੜਾ ਦਿਖਾਤਾ।
ਲਓ ਵੀ ਤੁਸੀਂ ਸੈਲਫੀ ਵੀ ਕਰਾ ਸਕਦੇ ਹੋ। ਲਓ ਤੇ ਆਪਾਂ ਤੁਹਾਨੂੰ ਤਕਰੀਬਨ ਸਾਰਾ ਇਹ ਜਿਹੜਾ ਮੇਲਾ ਦਿਖਾਤਾ। ਤੇ ਲਓ ਜੀ, ਇੱਕ ਵਾਰ ਤੁਹਾਨੂੰ ਪੂਰਾ ਜਿਹੜਾ ਵਿਊ ਮੇਲੇ ਦਾ ਦਿਖਾ ਦਿੰਦਾ ਸਾਰਾ, ਤੇ ਕਾਫੀ ਇਕੱਠ ਆ, ਤੁਸੀਂ ਆ ਕੇ ਦੇਖ ਸਕਦੇ ਹੋ। ਲਓ।
ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਬਰਨਾਲੇ ਦਾ ਮੇਲਾ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।